ਗੁਰੂ ਦੀ ਦਿੱਤੀ ਹੋਈ ਫਤਿਹ ਦੀ ਸਾਂਝ ਕਰੀਏ। ਸਾਰੇ ਸਤਿਕਾਰ ਨਾਲ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਮਹਾਰਾਜਾ ਰਣਜੀਤ ਸਿੰਘ ਦੀ ਜ਼ਿੰਦਗੀ ਤੇ ਬਹੁਤ ਸਾਰੇ ਪੱਖਾਂ ਤੇ ਪਹਿਲਾਂ ਵਿਚਾਰ ਕੀਤਾ। ਬਹੁਤ ਸਾਰੇ ਵੀਰ ਲਿਖਾਰੀ ਜਾਂ ਬੁਲਾਰੇ ਉਸ ਦਾ ਅਪਮਾਨ ਵੀ ਕਰਦੇ ਰਹਿੰਦੇ ਨੇ ਤੇ ਕਦੀ-ਕਦੀ ਵਡਿਆਈ ਵੀ ਕਰ ਜਾਂਦੇ ਨੇ। ਮੈਂ ਤੁਹਾਡੇ ਸਾਹਮਣੇ ਇਹ ਦੱਸਣ ਲੱਗਿਆ ਕਿ ਐਡਾ ਵੱਡਾ ਰਾਜ ਇਕੱਲੇ ਬੰਦੇ ਤੋਂ ਨਹੀਂ ਚੱਲਦਾ ਹੁੰਦਾ, ਉਹਦੇ ਵਾਸਤੇ ਇੱਕ ਕਾਮਯਾਬ ਸੁਲਝੇ ਹੋਏ ਇਨਸਾਨਾਂ ਦੀ ਵੱਡੀ ਟੀਮ ਖੜ੍ਹੀ ਕਰਨੀ ਹੁੰਦੀ ਹੈ। ਜਿਵੇਂ ਸਾਡੇ ਸਰੀਰ ਦੇ ਵੱਖੋ ਵੱਖਰੇ ਅੰਗ ਰਲ ਮਿਲ ਕੇ ਕੰਮ ਕਰਦੇ ਨੇ ਤੇ ਫਿਰ ਇਹ ਸਰੀਰ ਅੱਗੋਂ ਪ੍ਰਾਪਤੀਆਂ ਕਰਦਾ। ਗੱਡੀ ਮੋਟਰ ਹੋਵੇ, ਉਹਦੇ ਵਿੱਚ ਛੋਟੇ ਤੋਂ ਛੋਟਾ ਨੁਕਸ ਵੀ ਪੈ ਜਾਵੇ, ਭਾਵੇਂ ਬਾਕੀ ਗੱਡੀ ਲੱਖਾਂ ਕਰੋੜਾਂ ਦੀ ਵੀ ਕਿਉਂ ਨਾ ਹੋਵੇ, ਜੇ ਇੱਕ ਟਾਇਰ ਪੈਂਚਰ ਵੀ ਹੋ ਗਿਆ, ਜਿਤਨੀ ਦੇਰ ਤੱਕ ਉਹ ਟਾਇਰ ਪੈਂਚਰ ਨਹੀਂ ਲਗਵਾਉਂਦੇ ਉਤਨੀ ਦੇਰ ਗੱਡੀ ਨਹੀਂ ਚੱਲੇਗੀ, ਅਸੀਂ ਮੰਜ਼ਿਲ 'ਤੇ ਨਹੀਂ ਪਹੁੰਚ ਸਕਾਂਗੇ। ਇਸ ਤਰ੍ਹਾਂ ਹਰ ਕੰਮ ਵਾਸਤੇ ਵੱਖੋ ਵੱਖਰੇ ਮਾਹਰ ਵਿਅਕਤੀਆਂ ਦੀ ਪੂਰੀ ਟੀਮ ਖੜ੍ਹੀ ਕਰਨੀ ਹੁੰਦੀ ਹੈ। ਉਹ ਟੀਮ ਵੀ ਕਿਤੋਂ ਆਕਾਸ਼ 'ਚੋਂ ਉਤਰ ਕੇ ਨਹੀਂ ਆਉਂਦੀ, ਉਹਨਾਂ ਦੀ ਚੋਣ ਵੀ ਆਪਣੇ ਆਲੇ ਦੁਆਲੇ ਵਰਤ ਰਹੇ ਵਰਤਾਰੇ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚੋਂ ਹੀ ਉਹ ਟੀਮ ਦੀ ਉਹਨੇ ਚੋਣ ਕਰਨੀ ਹੁੰਦੀ ਹੈ। ਤੇ ਮਹਾਰਾਜਾ ਰਣਜੀਤ ਸਿੰਘ ਨੇ ਉਹ ਟੀਮ ਦੀ ਚੋਣ ਕਿਵੇਂ ਕਰ ਲਈ ਤੇ ਇੰਨੀ ਕਾਮਯਾਬੀ ਦੇ ਨਾਲ ਲੱਖਾਂ ਮੀਲ ਦੇ ਏਰੀਏ ਦੇ ਉੱਤੇ ਉਹਨੇ ਰਾਜ ਕਰ ਲਿਆ ਤੇ ਕਾਮਯਾਬੀ ਦੇ ਜਿੱਤ ਦੇ ਝੰਡੇ ਗੱਡ ਦਿੱਤੇ, ਉਜੜਿਆ ਹੋਇਆਂ ਨੂੰ ਵਸਾ ਦਿੱਤਾ ਤੇ ਸਾਡਾ ਦੁਨੀਆ ਦੇ ਵਿੱਚ ਉਹਨੇ ਮਾਣ ਬੜਾ ਮਾਣ ਵਧਾ ਦਿੱਤਾ। ਤੇ ਇਹ ਐਵੇਂ ਨਹੀਂ ਹੋ ਜਾਂਦਾ, ਇੱਕ ਵਿਅਕਤੀ ਅਗਵਾਈ ਕਰਦਾ ਤੇ ਬਾਕੀ ਉਹਦੇ ਸਾਥੀ ਉਹਦੇ ਹੁਕਮ 'ਚ ਰਹਿ ਕੇ ਉਹ ਸਾਰੇ ਕੰਮ ਕਰਦੇ ਨੇ। ਇਸ ਤਰ੍ਹਾਂ ਰਣਜੀਤ ਸਿੰਘ ਇਸ ਕੰਮ ਦੇ ਵਿੱਚ ਪੂਰੀ ਤਰ੍ਹਾਂ ਨਿਪੁੰਨ ਸੀ, ਕਾਮਯਾਬ ਸੀ ਤੇ ਉਹਨੇ ਸਾਨੂੰ ਬਹੁਤ ਸਾਰਾ ਮਾਣ ਦੁਨੀਆ 'ਚੋਂ ਦਵਾਇਆ। ਤੇ ਹੁਣ ਮੈਂ ਥੋੜ੍ਹੇ ਜਿਹੇ ਜਿਹੜੇ ਕਿ ਉਹਦੇ ਵੱਡੇ ਅਹੁਦਿਆਂ 'ਤੇ ਲੱਗੇ ਹੋਏ ਅਫਸਰ ਸਨ, ਉਹਨਾਂ ਥੋੜ੍ਹਿਆਂ ਜਿਹਿਆਂ ਦਾ ਜ਼ਿਕਰ ਕਰਨਾ, ਉਹ ਵੀ ਸੰਖੇਪ ਦੇ ਵਿੱਚ। ਪਰ ਐਡੀ ਵੱਡੀ ਟੀਮ ਹੈ ਜਿਹੜੀ ਪੂਰੇ ਲੱਖਾਂ ਮੀਲਾਂ ਦੇ ਰਾਜ ਨੂੰ ਸਾਂਭਣ ਵਾਲੀ, ਉਹ ਕਿਤੇ ਛੋਟੀ ਟੀਮ ਨਹੀਂ ਹੁੰਦੀ, ਉਹ ਬਹੁਤ ਵੱਡੀ ਵਿਸ਼ਾਲ ਟੀਮ ਸੀ। ਪਹਿਲਾਂ ਸਰਦਾਰ ਫਤਿਹ ਸਿੰਘ ਆਹਲੂਵਾਲੀਆ, ਇਹ ਕਪੂਰਥਲੇ ਦਾ ਰਾਜਾ ਸੀ। ਰਣਜੀਤ ਸਿੰਘ ਨਾਲ ਰਲ ਕੇ ਇਸਨੇ ਕੌਮ ਦੀ ਵਡੇਰੀ ਸੇਵਾ ਕੀਤੀ, ਭਾਵ ਕਿ ਟਕਰਾਅ ਨਹੀਂ ਕੀਤਾ। ਰਣਜੀਤ ਸਿੰਘ ਦੀਆਂ ਖੂਬੀਆਂ ਨੂੰ ਮਹਿਸੂਸ ਕਰਕੇ ਉਹਦੇ ਨਾਲ ਸਹਿਮਤੀ ਦੇ ਦਿੱਤੀ ਤੇ ਆਪਣਾ ਕੋਈ ਵੱਖਰਾ ਇਹਨੇ ਧਰਮ, ਵੱਖਰਾ ਰਾਜ, ਵੱਖਰੀ ਸੱਭਿਅਤਾ, ਉਹ ਕੋਈ ਉਹਦਾ ਪਿੱਟ ਸਿਆਪਾ ਨਹੀਂ ਰੱਖਿਆ।
ਫਿਰ ਮਰਹੱਟਿਆਂ ਤੇ ਅੰਗਰੇਜ਼ਾਂ ਦੀ ਇਸੇ ਰਾਜੇ ਫਤਿਹ ਸਿੰਘ ਨੇ ਸੁਲ੍ਹਾ ਕਰਵਾਈ ਰਣਜੀਤ ਸਿੰਘ ਦੇ ਨਾਲ। ਸਿੱਖਾਂ ਨੂੰ ਜੰਗ ਤੋਂ ਇਹਨੇ ਕਈ ਵਾਰੀ ਬਚਾਇਆ, ਵਿਚੋਲਾ ਬਣ ਕੇ ਸਮਝੌਤਾ ਹੋ ਕਰਵਾ ਦਿੰਦਾ ਸੀ। ਹੋਰ ਸਾਰੀਆਂ ਵੱਡੀਆਂ ਜੰਗਾਂ ਵਿੱਚ ਇਹ ਮੋਹਰੀ ਹੋ ਕੇ ਕੰਮ ਕਰਦਾ ਰਿਹਾ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਲੰਮੇ ਦੌਰੇ ਤੇ ਜਾਣਾ ਹੁੰਦਾ ਸੀ ਤਾਂ ਫਤਿਹ ਸਿੰਘ ਨੂੰ ਆਪਣੇ ਰਾਜ ਦੀ ਸਾਰੀ ਜ਼ਿੰਮੇਵਾਰੀ ਦੇ ਕੇ ਜਾਇਆ ਕਰਦਾ ਸੀ ਤੇ ਇਹਨਾਂ ਗੱਲਾਂ ਨੂੰ ਅਸੀਂ ਵਿਸਾਰ ਦਿੱਤਾ। ਅੱਗੋਂ ਦੀਵਾਨ ਮੋਹਕਮ ਚੰਦ, ਇੱਕ ਸਿਹਤਮੰਦ ਬਾਣੀਆਂ ਦਾ ਮੁੰਡਾ ਜੋ ਮਹਾਰਾਜਾ ਰਣਜੀਤ ਸਿੰਘ ਦੇ ਨਜ਼ਰ ਪਿਆ ਤੇ ਉਸ ਦੀ ਮੋਹਕਮ ਚੰਦ ਦੀ ਫੌਜ ਵਿੱਚ ਰਣਜੀਤ ਸਿੰਘ ਨੇ ਚੋਣ ਕਰ ਲਈ। ਹੈਰਾਨੀ ਹੁੰਦੀ ਹੈ ਨਾ ਬਾਣੀਆਂ ਦੇ ਮੁੰਡੇ ਦੀ। ਇਸ ਨੇ ਵੱਡੇ ਵੱਡੇ ਕਾਰਜ ਕੀਤੇ, ਦੀਵਾਨ ਦਾ ਖਿਤਾਬ ਪਾਇਆ ਮੋਹਕਮ ਚੰਦ ਨੇ। ਕਸ਼ਮੀਰ ਤੋਂ ਸ਼ਾਹ ਸ਼ੁਜਾ ਨੂੰ ਕੈਦ ਵਿੱਚ ਛੁਡਾ ਕੇ ਇਸੇ ਨੇ ਲਿਆਂਦਾ, ਪਰਿਵਾਰ ਨਾਲ ਮਿਲਾਇਆ। ਇਸ ਦੇ ਪਰਿਵਾਰ ਤੋਂ ਕੋਹੇਨੂਰ ਹੀਰਾ ਮਿਲਿਆ। ਅਠਾਰਾਂ ਸੌ ਚੌਦਾਂ ਵਿੱਚ ਚਲਾਣੇ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਇਸ ਦੇ ਪੁੱਤਰਾਂ ਤੇ ਪੋਤਰਿਆਂ ਨੂੰ ਵੀ ਚੰਗੇ ਅਹੁਦੇ ਦਿੱਤੇ ਤੇ ਜਗੀਰਾਂ ਦਿੱਤੀਆਂ। ਉਹ ਮੋਹਕਮ ਸਿੰਘ ਦੀ ਵਫਾਦਾਰੀ, ਸਿਆਣਪ ਦੇ ਨਾਲ ਕੀਤੇ ਕੰਮ ਕਾਰਨ। ਅੱਗੋਂ ਫਕੀਰ ਅਜੀਜ਼ੁਦੀਨ, ਇੱਕ ਮੁਸਲਮਾਨ ਸੁਲਝਿਆ ਹੋਇਆ ਇਹ ਸਿਆਣਾ ਵੈਦ ਸੀ, ਪਰ ਗੋਰਿਆਂ ਅਤੇ ਮੁਸਲਮਾਨ ਹਾਕਮਾਂ ਨਾਲ ਰਾਜਸੀ ਮਸਲੇ ਹੱਲ ਕਰਨ ਲਈ ਮੁਖੀ ਬਣ ਕੇ ਇਸੇ ਨੂੰ ਭੇਜਿਆ ਜਾਂਦਾ ਸੀ। ਮੁਹੰਮਦ ਦੋਸਤ ਖਾਨ ਨੇ ਇਸ ਨੂੰ ਕੈਦ ਵੀ ਕਰ ਲਿਆ ਸੀ। ਗਿਆ ਤਾਂ ਗੱਲਬਾਤ ਕਰਨ ਸੀ, ਪਰ ਉਹਨੇ ਕੈਦ ਕਰ ਲਿਆ ਯਰਗਮਾਲ ਦੇ ਤੌਰ ਤੇ। ਇਹਨੇ ਇਹੋ ਜਿਹੀ ਸਿਆਣਪ ਉੱਥੇ ਵਰਤੀ ਕਿ ਮੁਹੰਮਦ ਦੋਸਤ ਖਾਨ ਜੀ, ਇੱਕ ਮੁਸਲਮਾਨ ਮੈਂ ਆ, ਮੁਸਲਮਾਨ ਤੁਸੀਂ ਹੋ, ਤੇ ਇੱਕ ਰਾਜਾ ਮੇਰੇ ਕੈਦ ਨੂੰ ਖਤਮ ਕਰਨ ਵਾਸਤੇ ਜੇ ਉਹਨੂੰ ਪਤਾ ਲੱਗ ਗਿਆ ਕਿ ਮੋਹਕਮ ਚੰਦ ਫਕੀਰ ਅਜੀਜ਼ੁਦੀਨ ਕੈਦ 'ਚ ਆ ਗਿਆ, ਤਾਂ ਉਹਨੇ ਹਮਲਾ ਕਰ ਦੇਣਾ ਤੇ ਤਬਾਹੀ ਮੁਸਲਮਾਨਾਂ ਦੀ ਹੋਣੀ ਹੈ। ਮੈਨੂੰ ਕੈਦ 'ਚ ਨਾ ਰੱਖ ਤੇ ਇਹ ਕਲੰਕ ਮੇਰੇ ਤੇ ਨਾ ਲਵਾ। ਇਹ ਸਿਆਣਪ ਦੇ ਨਾਲ ਸਹੀ ਸਲਾਮਤ ਵਾਪਸ ਆ ਗਿਆ। ਰਣਜੀਤ ਸਿੰਘ ਨੂੰ ਗੁੱਸਾ ਤਾਂ ਬਹੁਤ ਆਇਆ ਕਿ ਮੈਂ ਮੁਹੰਮਦ ਦੋਸਤ ਖਾਨ ਤੇ ਹਮਲਾ ਕਰਾਂ, ਪਰ ਇਸ ਨੇ ਵਿੱਚ ਪੈ ਕੇ ਰੋਕ ਲਿਆ। ਕਹਿਣ ਲੱਗਿਆ, ਉਹਨੇ ਤਾਂ ਗਲਤੀ ਕਰ ਲਈ, ਹੁਣ ਤੁਸੀਂ ਨਾ ਇਹ ਵੱਡੀ ਗਲਤੀ ਕਰਿਓ। ਮਰਨਗੇ ਤਾਂ ਆਮ ਲੋਕ ਹੀ ਨਾ, ਉਜਾੜਾ ਤਾਂ ਆਮ ਲੋਕਾਂ ਦਾ ਬਹੁਤਾ ਹੋਵੇਗਾ ਨਾ। ਅੱਗੋਂ ਸਰਦਾਰ ਬੁੱਧ ਸਿੰਘ ਸੰਧਾਂਵਾਲੀਆ, ਇਹ ਬਹੁਤ ਬਹਾਦਰ ਜਰਨੈਲ ਸੀ। ਸਰਦਾਰ ਹਰੀ ਸਿੰਘ ਨਲੂਏ ਨਾਲ ਅਤੇ ਆਪਣੀ ਨਿਗਰਾਨੀ ਵਿੱਚ ਵੀ ਇਸ ਨੇ ਕਈ ਜੰਗ ਲੜੇ ਤੇ ਜਿੱਤਾਂ ਹਾਸਲ ਕੀਤੀਆਂ। ਮਹਾਰਾਜਾ ਰਣਜੀਤ ਸਿੰਘ ਵੱਲੋਂ ਇਸ ਵੱਡੇ ਇਨਾਮ ਅਤੇ ਇਹਨੂੰ ਵੱਡੇ ਅਹੁਦੇ ਦਿੱਤੇ ਗਏ।
ਅੱਗੋਂ ਮਜੀਠੀਏ ਸਰਦਾਰ ਸਰਦਾਰ ਦੇਸਾ ਸਿੰਘ ਕਾਂਗੜਾ, ਚੰਬਾ, ਨੂਰਪੁਰ, ਕੋਟਲਾ, ਸ਼ਾਹਪੁਰ, ਜਸਰੋਟਾ, ਬਸੌਲੀ, ਮਾਨਕੋਟ, ਜਸਵਾਲ, ਸੀਬਾ, ਗੁਲੇਰ, ਕਹਿਲੂਰ, ਮੰਡੀ ਸਕੇਤ, ਕੁੱਲੂ ਅਤੇ ਦਾਤਾਰਪੁਰਾ ਨੂੰ ਖਾਲਸਾ ਰਾਜ ਵਿੱਚ ਇਹਨਾਂ ਨੇ ਮਿਲਾਇਆ। ਦੇਸਾ ਸਿੰਘ ਬਹੁਤ ਵਧੀਆ ਇੰਜੀਨੀਅਰ ਸੀ, ਜਿਸ ਨੇ ਤੋਪਾਂ ਬੰਦੂਕਾਂ ਵਿੱਚ ਸੁਧਾਰ ਕੀਤਾ। ਅਮਰ ਸਿੰਘ, ਸੂਰ ਸਿੰਘ, ਅਤਰ ਸਿੰਘ ਆਦਿ ਵੀ ਇਹਨਾਂ ਦੇ ਹੀ ਖਾਨਦਾਨ ਵਿੱਚੋਂ ਹੋਏ ਸਨ। ਅੱਗੋਂ ਨਿਹਾਲ ਸਿੰਘ ਅਟਾਰੀ ਵਾਲਾ, ਇਹ ਬਹਾਦਰ ਗੁਰਸਿੱਖ ਖੁਦ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਿਆ, ਸੇਵਾਵਾਂ ਅਰਪਣ ਕੀਤੀਆਂ। ਇਸ ਦੀ ਸਿਆਣਪ ਅਤੇ ਸਰੀਰਕ ਸ਼ਕਤੀ ਕਾਰਨ ਇਹ ਬਹੁਤ ਛੇਤੀ ਤਰੱਕੀ ਕਰਦਾ ਗਿਆ। ਜੰਗਾਂ ਵਿੱਚ ਮੋਹਰੀ ਹੋ ਕੇ ਲੜਦਾ ਰਿਹਾ। ਸਨਮਾਨ ਲਈ ਵੱਡੀਆਂ ਜਗੀਰਾਂ ਮਿਲੀਆਂ। ਇਸੇ ਦਾ ਹੋਣਹਾਰ ਸੁਪੁੱਤਰ ਸੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਜਿਸ ਦੀ ਸੇਵਾ ਤੇ ਬਹਾਦਰੀ ਨੂੰ ਹਰ ਕੋਈ ਜਾਣਦਾ ਹੈ। ਸੰਨ ਅਠਾਰਾਂ ਸੌ ਛਿਆਲੀ ਵਿੱਚ ਸਭਰਾਵਾਂ ਦੀ ਜੰਗ ਵਿੱਚ ਇਸ ਨੇ ਖਾਲਸਾ ਰਾਜ ਲਈ ਲੜਦਿਆਂ ਸ਼ਹੀਦੀ ਪਾਈ। ਅੱਗੇ ਸਰਦਾਰ ਹਰੀ ਸਿੰਘ ਨਲੂਆ, ਅੱਲ੍ਹੜ ਉਮਰ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਨਜ਼ਰ ਵਿੱਚ ਇਹ ਪ੍ਰਵਾਨ ਹੋ ਗਿਆ। ਆਪਣਾ ਖਾਸ ਬਾਡੀਗਾਰਡ ਰਣਜੀਤ ਸਿੰਘ ਨੇ ਹਰੀ ਸਿੰਘ ਨੂੰ ਰੱਖ ਲਿਆ। ਜਦੋਂ ਹਰੀ ਸਿੰਘ ਨੇ ਸ਼ੇਰ ਦਾ ਘਾਣ ਕਰ ਦਿੱਤਾ, ਸ਼ੇਰ ਮਾਰ ਦਿੱਤਾ, ਤਾਂ ਇਸ ਦੀ ਤਰੱਕੀ ਕਰ ਦਿੱਤੀ ਗਈ। ਫੇਰ ਤਾਂ ਕਸ਼ਮੀਰ ਫਤਿਹ ਕਰਨੀ, ਹਜ਼ਾਰੇ ਦਾ ਕਿਲ੍ਹਾ ਫਤਿਹ ਕਰਨਾ, ਬਲੋਚਿਸਤਾਨ ਦੀ ਜਿੱਤ, ਜਮਰੌਦ ਦੀ ਜਿੱਤ। ਦੋ ਵਾਰੀ ਮਹਾਰਾਜਾ ਰਣਜੀਤ ਸਿੰਘ ਨੇ ਹਰੂ ਸਿੰਘ ਹਰੀ ਸਿੰਘ ਨਲੂਏ ਨੂੰ ਆਪਣੇ ਨਾਮ ਦਾ ਸਿੱਕਾ ਚਲਾਉਣ ਦੀ ਆਗਿਆ ਦਿੱਤੀ। ਗਵਰਨਰ ਜਿਹੇ ਵੱਡੇ ਅਹੁਦਿਆਂ 'ਤੇ ਕੰਮ ਕੀਤਾ। ਅੰਤ ਅਠਾਰਾਂ ਸੌ ਸੈਂਤੀ ਵਿੱਚ ਖਾਲਸਾ ਰਾਜ ਲਈ ਇਹ ਸ਼ਹੀਦੀ ਪਾ ਗਿਆ। ਬਾਬਾ ਫੂਲਾ ਸਿੰਘ, ਇਹ ਨਿਹੰਗ ਯੋਧਾ ਸਿੱਖ ਰਾਜ ਲਈ ਸਦਾ ਤਤਪਰ ਰਿਹਾ। ਮਹਾਰਾਜਾ ਰਣਜੀਤ ਸਿੰਘ ਨੇ ਇਸ ਨੂੰ ਸਨਮਾਨ ਸਹਿਤ ਫੌਜ ਦਾ ਜਰਨੈਲ ਥਾਪਿਆ। ਦਰਬਾਰ ਸਾਹਿਬ ਤੇ ਅੰਮ੍ਰਿਤਸਰ ਸ਼ਹਿਰ ਨੂੰ ਬਿਨਾਂ ਜੰਗ ਤੋਂ ਰਣਜੀਤ ਸਿੰਘ ਦੇ ਰਾਜ ਵਿੱਚ ਸ਼ਾਮਲ ਕਰਾਉਣਾ ਅਕਾਲੀ ਫੂਲਾ ਸਿੰਘ ਤੇ ਰਾਣੀ ਸਦਾ ਕੌਰ ਦਾ ਮਹਾਨ ਯੋਗਦਾਨ ਸੀ। ਨੌਸ਼ਹਿਰੇ ਦੀ ਜੰਗ ਵਿੱਚ ਅਕਾਲੀ ਫੂਲਾ ਸਿੰਘ ਬਹਾਦਰੀ ਨਾਲ ਲੜਦਾ ਹੋਇਆ ਸ਼ਹੀਦ ਹੋ ਗਿਆ, ਸਮਾਂ ਅਠਾਰਾਂ ਸੌ ਤੇਈ ਵਿੱਚ। ਅੱਗੇ ਸਰਦਾਰ ਫਤਿਹ ਸਿੰਘ ਮਾਨ ਅਤੇ ਉਸ ਦਾ ਖਾਨਦਾਨ। ਇਹ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੀ ਖਾਸ ਫੌਜ, ਜਿਹਨੂੰ ਕਹਿੰਦੇ ਸੀ ਫੌਜ ਖਾਸ, ਦੇ ਵਿੱਚ ਵੱਡਾ ਅਫਸਰ ਸੀ, ਪਰ ਪਹਾੜੀ ਰਾਜਿਆਂ ਨੂੰ ਗੋਰਖੇ ਅਮਰ ਸਿੰਘ ਥਾਪਾ ਦੀ ਕਮਾਨ ਹੇਠ ਕਬਜ਼ੇ ਵਿੱਚ ਕਰ ਰਹੇ ਸਨ। ਰਾਜੇ ਸੰਸਾਰ ਚੰਦ ਨੇ ਆਪਣੀ ਵਿਥਿਆ ਮਹਾਰਾਜਾ ਰਣਜੀਤ ਸਿੰਘ ਨੂੰ ਲਿਖ ਭੇਜੀ। ਮਹਾਰਾਜੇ ਨੇ ਫਤਿਹ ਸਿੰਘ ਮਾਨ ਨੂੰ ਸੰਸਾਰ ਚੰਦ ਦੀ ਮਦਦ ਲਈ ਭੇਜਿਆ। ਗੋਰਖਿਆਂ ਨੂੰ ਭਾਂਜ ਦਿੱਤੀ ਤੇ ਸੰਸਾਰ ਚੰਦ ਦਾ ਇਲਾਕਾ ਆਪਣੇ ਰਾਜ ਨਾਲ ਜੋੜ ਲਿਆ। ਮਨਕੇਰਾ, ਸਾਹੀਵਾਲ, ਬੰਨੋ ਦੀ ਜਿੱਤ ਰਾਜਾ ਗੁਲਾਬ ਸਿੰਘ ਜੰਮੂ ਨੇ ਇਸ ਦੇ ਨਾਲ ਵਿਸ਼ਵਾਸਘਾਤ ਕਰਕੇ ਫਤਿਹ ਸਿੰਘ ਮਾਨ ਨੂੰ ਕਤਲ ਤਾਂ ਕਰਵਾ ਦਿੱਤਾ, ਪਰ ਇਹਦਾ ਰਾਜ, ਇਹਦੇ ਇਲਾਕੇ ਉਹ ਅਖੀਰ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਫਤਿਹ ਸਿੰਘ ਦੇ ਰਾਹੀਂ ਉਹ ਆਪਣੇ ਅਧੀਨ ਕਰ ਲਏ। ਅੱਗੋਂ ਸਰਦਾਰ ਜੈ ਸਿੰਘ ਮਾਨ ਤੇ ਉਸ ਦੇ ਤਿੰਨ ਬਹਾਦਰ ਪੁੱਤਰ। ਇਸ ਦਾ ਪੁੱਤਰ ਮਿਹਰ ਸਿੰਘ ਮਾਨ ਵੱਡੀਆਂ ਜੰਗਾਂ ਵਿੱਚ ਮੋਹਰੀ ਹੋ ਕੇ ਲੜਦਾ ਰਿਹਾ, ਬਹਾਦਰੀ ਦੇ ਝੰਡੇ ਝੁਲਾਉਂਦਾ ਰਿਹਾ। ਅਫਗਾਨਾਂ ਨਾਲ ਲੜਦਿਆਂ ਉਹਨਾਂ ਦੇ ਜਰਨੈਲ ਨੂੰ ਮੌਤ ਦੇ ਰਾਹ ਤੋਰ ਦਿੱਤਾ। ਸਰਦਾਰ ਮਿਹਰ ਸਿੰਘ ਨੂੰ ਜਰਨੈਲ ਦੇ ਰਾਖੇ ਨੇ ਗੋਲੀ ਮਾਰ ਦਿੱਤੀ ਤੇ ਫਿਰ ਉਹ ਵੀ ਸ਼ਹੀਦ ਹੋ ਗਿਆ। ਇਸ ਪਰਿਵਾਰ ਦੇ ਬਹੁਤ ਸਾਰੇ ਸੂਰਮੇ ਸਿੱਖ ਰਾਜ ਲਈ ਲੜਦੇ ਹੋਏ ਜਾਨਾਂ ਵਾਰ ਗਏ। ਅੱਗੇ ਸਰਦਾਰ ਫਤਿਹ ਸਿੰਘ ਕਾਲਿਆਂ ਵਾਲੀ। ਬਹੁਤ ਲੰਮੇ ਸਮੇਂ ਤੋਂ ਪੰਜਾਬ ਉਜੜਦਾ ਜਾ ਰਿਹਾ ਸੀ, ਲੁੱਟਿਆ ਜਾ ਰਿਹਾ ਸੀ। ਡਰਦੇ ਮਾਰੇ ਕਈ ਸਾਰੇ ਲੋਕ ਮੁਸਲਮਾਨ ਬਣ ਰਹੇ ਸਨ। ਇਹਨਾਂ ਵਿੱਚੋਂ ਇੱਕ ਸੀ ਜਾਨ ਮੁਹੰਮਦ ਖਾਨ ਚੱਠਾ। ਇਹ ਲਗਾਤਾਰ ਅੱਗੇ ਵਧ ਰਿਹਾ ਸੀ, ਕਬਜ਼ੇ ਕਰ ਰਿਹਾ ਸੀ। ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ ਵਿੱਚ ਫਤਿਹ ਸਿੰਘ ਕਾਲਿਆਂ ਵਾਲੀ ਨੇ ਕਈ ਦਿਨਾਂ ਤੱਕ ਖੂਨੀ ਜੰਗ ਲੜੀ। ਚੱਠਾ ਜਰਨੈਲ ਸਿੰਘ ਆਪਣੇ ਧਰਮ ਮੁਖੀ ਕੋਲ ਗਿਆ, ਜਿੱਤ ਦਾ ਅਸ਼ੀਰਵਾਦ ਮੰਗਿਆ। ਪੀਰ ਜੀ ਨੇ ਕਹਿ ਦਿੱਤਾ ਕਿ ਹੁਣ ਖੁਦਾ ਸਿੱਖਾਂ ਦੇ ਹੱਕ ਵਿੱਚ ਹੈ ਭਾਈ। ਇਹਨਾਂ ਦੇ ਹੌਸਲੇ ਢਹਿ ਗਏ, ਹਾਰ ਮੰਨ ਕੇ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਹੋ ਗਏ। ਮਹਾਰਾਜੇ ਨੇ ਇਹਨਾਂ ਮਾਨ ਸਨਮਾਨ ਦਿੱਤਾ, ਫਿਰ ਇਹ ਖਾਲਸਾ ਫੌਜ ਦਾ ਹਿੱਸਾ ਬਣ ਗਏ। ਇਹ ਵੱਡੀ ਪ੍ਰਾਪਤੀ ਫਤਿਹ ਸਿੰਘ ਕਾਲਿਆਂ ਵਾਲੇ ਦੀ ਸੀ। ਇਹ ਯੋਧਾ ਅੰਬਾਲੇ ਨੇੜੇ ਨਰਾਇਣਗੜ੍ਹ ਦੇ ਕਿਲ੍ਹੇ ਨੂੰ ਜਿੱਤ ਕੇ ਸ਼ਹੀਦ ਹੋ ਗਿਆ ਸੀ। ਸਰਦਾਰ ਧੰਨਾ ਸਿੰਘ ਮਲਵਈ। ਇਹ ਯੋਧੇ ਨੇ ਚਾਲੀ ਸਾਲ ਤੱਕ ਖਾਲਸਾ ਰਾਜ ਲਈ ਦਿਨ ਰਾਤ ਮਿਹਨਤ ਕੀਤੀ। ਸਾਰੀਆਂ ਵੱਡੀਆਂ ਜੰਗਾਂ ਵਿੱਚ ਮੋਹਰੀ ਹੋ ਕੇ ਲੜਿਆ, ਕਈ ਵਾਰੀ ਜ਼ਖਮੀ ਹੋਇਆ। ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ ਤੋਂ ਦੂਜੇ ਦਰਜੇ ਦਾ ਜਰਨੈਲ ਸੀ ਇਹ ਧੰਨਾ ਸਿੰਘ ਮਲਵਈ। ਅੱਗੋਂ ਬਾਬਾ ਸਾਹਿਬ ਸਿੰਘ ਬੇਦੀ। ਇਹ ਬਾਬਾ ਜੀ ਵੈਸੇ ਤਾਂ ਧਾਰਮਿਕ ਕੰਮ ਜ਼ਿਆਦਾ ਕਰਦੇ ਸਨ, ਪਰ ਲੋੜ ਪੈਣ ਤੇ ਜੰਗੀ ਯੋਧੇ ਦੀ ਨਿਆਈਂ ਤੇਗ ਲੈ ਕੇ ਮੈਦਾਨ ਵਿੱਚ ਵੀ ਆ ਜਾਂਦੇ ਸਨ। ਰਾਏ ਕੋਟੀਏ ਮੁਸਲਮਾਨ ਹਾਕਮ ਸਿੱਖਾਂ ਨਾਲ ਵਧੀਕੀਆਂ ਕਰ ਰਹੇ ਸਨ, ਉਸ ਨੂੰ ਕਰਾਰੀ ਸਜ਼ਾ ਇਹਨਾਂ ਨੇ ਦਿੱਤੀ। ਮਲੇਰਕੋਟਲੇ ਦਾ ਨਵਾਬ ਭੂਤਰਿਆ ਤਾਂ ਉਸ ਨੂੰ ਸਮਝਾਇਆ ਸਿਖਾਇਆ। ਮਹਾਰਾਜਾ ਰਣਜੀਤ ਸਿੰਘ ਨੂੰ ਰਾਜ ਤਿਲਕ ਦੀਆਂ ਰਸਮਾਂ ਇਸੇ ਨੇ ਪੂਰੀਆਂ ਕੀਤੀਆਂ ਸਨ। ਇਹ ਕਈ ਥਾਈਂ ਜੰਗ ਨੂੰ ਬੰਦ ਕਰਾਉਣ ਵਿੱਚ ਵਿਚੋਲੇ ਦਾ ਕੰਮ ਵੀ ਕਰਦਾ ਰਿਹਾ। ਅੱਗੋਂ ਸਰਦਾਰ ਨਿਧਾਨ ਸਿੰਘ ਪੰਜ ਹੱਥਾ।
ਇਹਨਾਂ ਦਾ ਖਾਨਦਾਨ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਸਰਦਾਰ ਚੜ੍ਹਤ ਸਿੰਘ ਨਾਲ ਰਲ ਕੇ ਆਜ਼ਾਦੀ ਦੀ ਜੰਗ ਲੜਦੇ ਆ ਰਹੇ ਸਨ। ਨਿਧਾਨ ਸਿੰਘ ਦਾ ਪਿਤਾ ਸਰਦਾਰ ਰਣ ਸਿੰਘ ਨਰੈਣਗੜ੍ਹ ਦੇ ਜੰਗ ਸਮੇਂ ਸ਼ਹੀਦ ਹੋ ਗਿਆ ਸੀ। ਉਸੇ ਸਾਲ ਸੰਨ ਅਠਾਰਾਂ ਸੌ ਸੱਤ ਵਿੱਚ ਸਰਦਾਰ ਨਿਧਾਨ ਸਿੰਘ ਮਹਾਰਾਜੇ ਦੀ ਸੇਵਾ ਵਿੱਚ ਹਾਜ਼ਰ ਹੋ ਗਿਆ। ਨੌਸ਼ਹਿਰੇ ਦੀ ਜੰਗ ਵਿੱਚ ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ, ਧੰਨਾ ਸਿੰਘ ਮਲਵਈ, ਬੁੱਧ ਸਿੰਘ ਸੰਧਾਂਵਾਲੀਆ, ਰਤਨ ਸਿੰਘ ਕਰਝਾਕੀਆ ਸਮੇਤ ਮਹਾਰਾਜਾ ਰਣਜੀਤ ਸਿੰਘ ਦੇ ਇਸ ਜੰਗ ਵਿੱਚ ਨਿਗਰਾਨੀ ਕਰ ਰਹੇ ਸਨ। ਸਰਦਾਰ ਨਿਧਾਨ ਸਿੰਘ ਯੋਧਾ ਵੀ ਤਿਆਰ ਬਰ ਤਿਆਰ ਸੀ। ਇਸ ਜੰਗ ਵਿੱਚ ਇਸ ਨੇ ਕਰਾਮਾਤੀ ਸ਼ਕਤੀ ਵਿਖਾਈ, ਭਾਵ ਜੋ ਪੰਜ ਮੁਸਲਮਾਨ ਸੂਰਮੇ ਇਸ ਨੂੰ ਮਾਰਨ ਆਏ ਸਨ, ਇਸ ਨੇ ਪੰਜੇ ਸੂਰਮਿਆਂ ਨੂੰ ਮਿੱਟੀ ਦਾ ਢੇਰ ਬਣਾ ਦਿੱਤਾ ਤੇ ਸਾਰੇ ਕਤਲ ਕਰ ਦਿੱਤੇ। ਮਹਾਰਾਜਾ ਵੇਖ ਰਿਹਾ ਸੀ। ਉਸੇ ਵਕਤ ਰਣਜੀਤ ਸਿੰਘ ਨੇ ਇਸ ਨੂੰ ਗਲ ਨਾਲ ਲਾਇਆ, ਪੰਜ ਹੱਥਾ ਕਹਿ ਕੇ ਵਡਿਆਈ ਦਿੱਤੀ। ਅੰਗਰੇਜ਼ਾਂ ਨਾਲ ਰੋਪੜ ਮੀਟਿੰਗ ਵਿੱਚ ਇਹੀ ਸ਼ਾਮਲ ਸੀ। ਤੀਹ ਸਾਲ ਤੱਕ ਸਰਦਾਰ ਨਿਧਾਨ ਸਿੰਘ ਪੰਜ ਹੱਥਾ ਖਾਲਸਾ ਰਾਜ ਦੇ ਵਾਧੇ ਲਈ ਜੰਗ ਲੜਦਾ ਰਿਹਾ। ਸੰਨ ਅਠਾਰਾਂ ਸੌ ਉਨਤਾਲੀ ਵਿੱਚ ਸਰੀਰ ਤਿਆਗ ਗਿਆ। ਅੱਗੋਂ ਸਰਦਾਰ ਮੰਗਲ ਸਿੰਘ ਰਾਮਗੜ੍ਹੀਆ, ਇਸ ਦਾ ਪਿਤਾ ਸਰਦਾਰ ਦੀਵਾਨ ਸਿੰਘ ਦੀ ਸੇਵਾ ਤੋਂ ਖੁਸ਼ ਹੋ ਕੇ ਮਹਾਰਾਜਾ ਰਣਜੀਤ ਸਿੰਘ ਸਰਦਾਰ ਮੰਗਲ ਸਿੰਘ ਨੂੰ ਫੌਜ ਵਿੱਚ ਭਰਤੀ ਕਰ ਲਿਆ। ਰਾਮਗੜ੍ਹੀਏ ਸਰਦਾਰਾਂ ਨੇ ਹੀ ਅੰਮ੍ਰਿਤਸਰ ਵਿਖੇ ਕਿਲ੍ਹਾ ਰਾਮ ਰੌਣੀ ਉਸਾਰਿਆ ਸੀ। ਥਾਂ ਥਾਂ ਤੇ ਪੁਲ ਬਣਾਉਣੇ, ਗੱਡੇ, ਰਥ, ਬੰਦੂਕਾਂ, ਤੋਪਾਂ ਬਣਾਉਣੀਆਂ, ਕਿਉਂਕਿ ਕਾਰੀਗਰੀ ਇਹਨਾਂ ਖਾਨਦਾਨੀ ਕਿੱਤਾ ਸੀ। ਸਾਰੀਆਂ ਚੀਜ਼ਾਂ ਦਾ ਨਾਮ ਗੁਰੂ ਰਾਮਦਾਸ ਜੀ ਦੇ ਨਾਮ ਤੇ ਰੱਖਿਆ, ਜਿਵੇਂ ਰਾਮ ਰੌਣੀ, ਰਾਮ ਬਾਗ, ਰਾਮ ਬਾਣ, ਰਾਮ ਰੋਟੀ ਆਦਿ। ਇਹਨਾਂ ਵਡੇਰੀਆਂ ਘਾਲਾਂ ਘਾਲੀਆਂ ਭਾਈ ਮੰਗਲ ਸਿੰਘ ਰਾਮਗੜ੍ਹੀਏ ਨੇ। ਅੱਗੋਂ ਸਰਦਾਰ ਹੁਕਮਾ ਸਿੰਘ ਚਿਬਨੀ, ਇਹ ਸਰਦਾਰ ਸਾਰੀ ਉਮਰ ਖਾਲਸਾ ਰਾਜ ਦੇ ਵਾਧੇ ਲਈ ਵੱਡੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਰਿਹਾ। ਬਹੁਤ ਅੱਛਾ ਪ੍ਰਬੰਧਕ ਸਾਬਤ ਹੋਇਆ। ਰਾਜਕੁਮਾਰਾਂ ਦੇ ਵਿਆਹ ਅਤੇ ਵੱਡੇ ਲੋਕਾਂ ਨਾਲ ਮੇਲ ਮਿਲਾਪ ਸਮੇਂ ਸਾਰਾ ਪ੍ਰਬੰਧ ਹੁਕਮਾ ਸਿੰਘ ਹੀ ਕਰਦਾ ਸੀ। ਇੱਕ ਵਾਰੀ ਗਲਤ ਸ਼ਿਕਾਇਤਾਂ ਤੇ ਮਹਾਰਾਜਾ ਰਣਜੀਤ ਸਿੰਘ ਨੇ ਇਸ ਦੀ ਜਗੀਰ ਤੇ ਅਹੁਦਾ ਘਟਾ ਦਿੱਤਾ। ਇਹ ਛੁੱਟੀ ਲੈ ਕੇ ਘਰ ਚਲਾ ਗਿਆ। ਦੁਬਾਰਾ ਮਹਾਰਾਜਾ ਨੇ ਪੜਤਾਲ ਕਰਾਈ, ਹੁਕਮਾ ਸਿੰਘ ਸਹੀ ਪਾਇਆ ਗਿਆ। ਉਸ ਨੂੰ ਬੁਲਾ ਕੇ ਭਰੇ ਦਰਬਾਰ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਉਸ ਤੋਂ ਮਾਫੀ ਮੰਗੀ, ਜਗੀ ਜਗੀਰ ਬਹਾਲ ਕੀਤੀ। ਖੁਦ ਨੂੰ ਆਪਣੇ ਆਪ ਨੂੰ ਰਣਜੀਤ ਸਿੰਘ ਨੇ ਜੁਰਮਾਨਾ ਲਾਇਆ, ਇਸ ਨੂੰ ਵੱਡੇ ਅਹੁਦੇ ਤੇ ਤਰੱਕੀ ਦਿੱਤੀ। ਇਹ ਸਾਰੀ ਉਮਰ ਇਸੇ ਤਰ੍ਹਾਂ ਸੇਵਾ ਕਰਦਾ ਰਿਹਾ।
ਅੱਗੋਂ ਸਰਦਾਰ ਜੋਧ ਸਿੰਘ ਰਸੂਲਪੁਰੀਆ। ਇਸ ਪਰਿਵਾਰ ਦਾ ਮਹਾਰਾਜਾ ਰਣਜੀਤ ਸਿੰਘ ਨਾਲ ਕਈ ਪੀੜ੍ਹੀਆਂ ਤੋਂ ਸੰਬੰਧ ਸੀ, ਯਾਨੀ ਸਰਦਾਰ ਚੜ੍ਹਤ ਸਿੰਘ ਦੇ ਸਮੇਂ ਤੋਂ। ਇਹਨਾਂ ਨੇ ਬਹੁਤ ਸਾਰੇ ਜੰਗ ਲੜੇ, ਵੱਡੇ ਅਹੁਦਿਆਂ ਤੇ ਕੰਮ ਕੀਤਾ। ਮਹਾਰਾਜਾ ਰਣਜੀਤ ਸਿੰਘ ਦੀ ਸਲਾਹ ਜ਼ਰੂਰ ਲੈਂਦਾ ਸੀ। ਇਹ ਬਹੁਤ ਪੜ੍ਹਿਆ ਲਿਖਿਆ ਪਰਿਵਾਰ ਸੀ। ਅਠਾਰਾਂ ਸੌ ਉਣੰਜਾ ਤੋਂ ਬਾਅਦ ਅੰਗਰੇਜ਼ਾਂ ਨੇ ਇਹਨਾਂ ਦੀ ਜਾਇਦਾਦ ਜ਼ਬਤ ਕਰ ਲਈ, ਬਸ ਗੁਜ਼ਾਰੇ ਲਾਇਕ ਹੀ ਰਹਿਣ ਦਿੱਤੀ। ਅੱਗੋਂ ਸਰਦਾਰ ਸ਼ਮੀਰ ਸਿੰਘ। ਇਹ ਨੌਜਵਾਨ ਬੰਦੂਕ ਦਾ ਸਿਖਰਲਾ ਨਿਸ਼ਾਨੇਬਾਜ਼ ਸੀ। ਮਹਾਰਾਜਾ ਰਣਜੀਤ ਸਿੰਘ ਤਲਵਾਰ ਨੂੰ ਉੱਤਮ ਮੰਨਦਾ ਸੀ। ਮਾਨ ਚੜ੍ਹਨ ਦੇ ਮੈਦਾਨ ਵਿੱਚ ਚੱਠਿਆਂ ਨਾਲ ਜਿਹੜੀ ਜੰਗ ਹੋਈ ਸੀ, ਉਸ ਵਿੱਚ ਮਹਾਰਾਜਾ ਰਣਜੀਤ ਸਿੰਘ ਵੀ ਖਤਰੇ ਵਿੱਚ ਘਿਰ ਗਿਆ ਸੀ। ਸ਼ਮੀਰ ਸਿੰਘ ਨੇ ਬੰਦੂਕ ਤੋਂ ਅਜਿਹੇ ਨਿਸ਼ਾਨੇ ਸਾਧ ਕੇ ਚੱਠਾ ਜਰਨੈਲ ਘੱਟੇ ਰੋਲ ਦਿੱਤਾ। ਜੰਗ ਦਾ ਰੰਗ ਹੀ ਬਦਲ ਗਿਆ। ਮਹਾਰਾਜਾ ਰਣਜੀਤ ਸਿੰਘ ਜਾਨ ਬਚ ਕੇ ਚੱਠੇ ਹਾਰ ਗਏ। ਉਸ ਤੋਂ ਬਾਅਦ ਰਣਜੀਤ ਸਿੰਘ ਆਪਣੇ ਸਿਪਾਹੀਆਂ ਨੂੰ ਬੰਦੂਕ ਨਾਲ ਰੱਖਣ ਦਾ ਹੁਕਮ ਪਾਸ ਕਰ ਦਿੱਤਾ। ਇਸ ਦੇ ਤਿੰਨ ਭਾਈ ਜੰਗ ਲੜਦਿਆਂ ਸ਼ਮੀਰ ਸਿੰਘ ਦੇ ਸਾਹਮਣੇ ਜਾਨਾਂ ਵਾਰ ਗਏ। ਇਸ ਜੰਗ ਵਿੱਚ ਸ਼ਹੀਦ ਹੋਣ ਵਾਲੇ ਯੋਧਿਆਂ ਅਤੇ ਸ਼ਮੀਰ ਸਿੰਘ ਮਹਾਰਾਜੇ ਨੇ ਬਹੁਤ ਸਨਮਾਨ ਦਿੱਤਾ, ਇਹਨਾਂ ਨੂੰ ਜਗੀਰਾਂ ਦਿੱਤੀਆਂ। ਇਸ ਤਰ੍ਹਾਂ ਪਠਾਨਕੋਟ, ਕਾਂਗੜਾ, ਚੰਬਾ, ਸੁਜਾਨਪੁਰ ਇਸ ਨੇ ਸਿੱਖ ਰਾਜ ਵਿੱਚ ਸ਼ਾਮਲ ਕਰਵਾਏ। ਕਿਲ੍ਹਾ ਗੋਬਿੰਦਗੜ੍ਹ ਦੀ ਉਸਾਰੀ ਦੀ ਵੱਡੀ ਜ਼ਿੰਮੇਵਾਰੀ ਸ਼ਮੀਰ ਸਿੰਘ ਨੂੰ ਦਿੱਤੀ ਗਈ। ਇਹ ਕਿਲ੍ਹਾ ਅੰਮ੍ਰਿਤਸਰ ਵਿੱਚ ਬਣਿਆ। ਇਸ ਵਿੱਚ ਸਾਰਾ ਸਰਕਾਰੀ ਖਜ਼ਾਨਾ ਤੇ ਹਥਿਆਰ ਰੱਖੇ ਗਏ ਸਨ। ਇੱਥੇ ਦੋ ਸੌ ਫੌਜੀਆਂ ਦੇ ਰਹਿਣ ਦਾ ਪ੍ਰਬੰਧ ਸੀ। ਇਸ ਕਿਲ੍ਹੇ ਦਾ ਕਿਲ੍ਹੇਦਾਰ ਰਾਖਾ ਵੀ ਸਰਦਾਰ ਸ਼ਮੀਰ ਸਿੰਘ ਨੂੰ ਲਾਇਆ ਗਿਆ। ਇਸ ਵੱਡੀ ਜ਼ਿੰਮੇਵਾਰੀ ਵਾਲੇ ਅਹੁਦੇ ਤੇ ਸ਼ਮੀ ਸ਼ਮੀਰ ਸਿੰਘ ਕਰੀਬ ਨੌ ਸਾਲ ਰਿਹਾ। ਉਪਰੰਤ ਨੂਰਪੁਰ ਦਾ ਕਿਲ੍ਹੇਦਾਰ ਲਾਇਆ ਤੇ ਉੱਥੋਂ ਦੇ ਬਾਗੀਆਂ ਨੂੰ ਇਸ ਨੇ ਰਾਹ ਸਿਰ ਲਿਆਂਦਾ। ਇਹ ਅਠਾਰਾਂ ਸੌ ਬਿਆਲੀ ਵਿੱਚ ਅਕਾਲ ਚਲਾਣਾ ਕਰ ਗਿਆ। ਸਰਦਾਰ ਜੋਧ ਸਿੰਘ। ਜਦੋਂ ਲਾਹੌਰ ਦੇ ਕਿਲ੍ਹੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਕਬਜ਼ਾ ਕੀਤਾ ਸੀ, ਤਦੋਂ ਸਰਦਾਰ ਜੋਧ ਸਿੰਘ ਮੋਹਰੀ ਜਰਨੈਲਾਂ ਵਿੱਚੋਂ ਇੱਕ ਸੀ। ਪਿੰਡੀ ਭੱਟੀਆਂ ਦੇ ਕਿਲ੍ਹੇ ਤੇ ਹਮਲਾ ਕੀਤਾ ਤਾਂ ਜੋਧ ਸਿੰਘ ਮੋਹਰੀ ਸੀ। ਅੱਗੋਂ ਚਨੌਟ ਦੇ ਕਿਲ੍ਹੇ ਪਰ ਹੱਲਾ ਬੋਲਣ ਵਿੱਚ ਜੋਧ ਸਿੰਘ ਅੱਗੇ ਸੀ। ਚਨੌਟ ਦਾ ਸਾਰਾ ਇਲਾਕਾ ਖਾਲਸਾ ਰਾਜ ਵਿੱਚ ਮਿਲਾ ਲਿਆ। ਇਹ ਗੱਲ ਦਸੰਬਰ ਅਠਾਰਾਂ ਸੌ ਦੋ ਦੀ ਹੈ। ਸੰਨ ਅਠਾਰਾਂ ਸੌ ਤੇਰਾਂ ਵਿੱਚ ਕਸ਼ਮੀਰ ਤੇ ਕਬਜ਼ਾ ਕਰਨ ਲਈ ਜੋਧ ਸਿੰਘ ਸੂਰਮਾ ਸ਼ਹੀਦ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਇਸ ਦੇ ਪੁੱਤਰਾਂ ਨੂੰ ਫੌਜ ਵਿੱਚ ਭਰਤੀ ਕਰ ਲਿਆ, ਮਾਨ ਸਨਮਾਨ ਦਿੱਤਾ। ਜੋਧ ਸਿੰਘ ਦੇ ਤਿੰਨ ਪੁੱਤਰ ਵੀ ਜੰਗ ਵਿੱਚ ਸ਼ਹੀਦ ਹੋ ਗਏ ਸਨ। ਇਹ ਆਪ ਅਠਾਰਾਂ ਸੌ ਪੰਤਾਲੀ ਵਿੱਚ ਲੇਖੇ ਲੱਗ ਗਿਆ। ਅੱਗੇ ਲੱਖਦਾਤਾ ਸਰਦਾਰ ਜਵਾਲਾ ਸਿੰਘ। ਮਹਾਰਾਜਾ ਰਣਜੀਤ ਸਿੰਘ ਦਸ ਸਾਲ ਦਾ ਸੀ ਜਦੋਂ ਇਸ ਦੇ ਪਿਤਾ ਜੀ ਨੇ ਸਰਦਾਰ ਮਹਾਂ ਸਿੰਘ ਸਦੀਵੀ ਵਿਛੋੜਾ ਦੇ ਗਏ। ਜਵਾਲਾ ਸਿੰਘ ਦੇ ਪਿਤਾ ਸਰਦਾਰ ਮਿੱਤ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਬਚਪਨ ਵਿੱਚ ਚੰਗੀ ਤਰ੍ਹਾਂ ਸੰਭਾਲ ਕੀਤੀ, ਸਿੱਖਿਆ ਦਿੱਤੀ। ਨਾਲ ਹੀ ਸਰਦਾਰਨੀ ਸਦਾ ਕੌਰ ਨੇ ਰਣਜੀਤ ਸਿੰਘ ਨਾਲ ਆਪਣੀ ਲੜਕੀ ਦਾ ਰਿਸ਼ਤਾ ਕਰਕੇ ਆਪਣਾ ਪੁੱਤਰ ਬਣਾ ਲਿਆ ਰਣਜੀਤ ਸਿੰਘ ਨੂੰ। ਸਰਦਾਰ ਮਿੱਤ ਸਿੰਘ ਕਸ਼ਮੀਰ ਦੀ ਜੰਗ ਵਿੱਚ ਸ਼ਹੀਦ ਹੋ ਗਿਆ। ਉਸ ਦੇ ਪੁੱਤਰ ਜਵਾਲਾ ਸਿੰਘ ਨੂੰ ਰਣਜੀਤ ਸਿੰਘ ਨੇ ਆਪਣੀ ਨਿਗਰਾਨੀ ਵਿੱਚ ਰੱਖਿਆ ਅਤੇ ਪਾਲਿਆ, ਪੜ੍ਹਾਇਆ, ਵੱਡੇ ਅਹੁਦੇ 'ਤੇ ਨਿਯੁਕਤ ਕੀਤਾ। ਸਰਦਾਰ ਜਵਾਲਾ ਸਿੰਘ ਬਹਾਦਰ, ਵਿਦਵਾਨ, ਨੀਤੀਵਾਨ ਤੇ ਵਫਾਦਾਰ ਗੁਰਸਿੱਖ ਸੀ। ਸੰਨ ਅਠਾਰਾਂ ਸੌ ਪੈਂਤੀ ਵਿੱਚ ਸਰਦਾਰ ਜਵਾਲਾ ਸਿੰਘ ਸਦੀਵੀ ਵਿਛੋੜਾ ਦੇ ਗਏ। ਗੁਰੂ ਪਿਆਰੇ ਵਾਲਿਓ, ਇਹ ਇੰਨੇ ਸਾਰੇ ਯੋਧੇ, ਵਿਦਵਾਨ ਜਾਂ ਚੰਗੀ ਪ੍ਰਬੰਧਕੀ ਨੀਤੀ ਉਸਾਰਨ ਵਾਲੇ ਮੈਂ ਤੁਹਾਡੇ ਸਾਹਮਣੇ ਲਿਆਉਣ ਦਾ ਉਪਰਾਲਾ ਕੀਤਾ। ਹੋਰ ਵੀ ਬਹੁਤ ਸਾਰੀ ਵੱਡੀ ਟੀਮ ਸੀ, ਜਿਵੇਂ ਖੁਫੀਆ ਤੰਤਰ ਹੁੰਦਾ, ਉਹਨੇ ਸਾਰੀਆਂ ਇੱਧਰੋਂ ਇੱਧਰੋਂ ਖਬਰਾਂ ਲਿਆਉਣੀਆਂ ਹੁੰਦੀਆਂ ਨੇ। ਉਹ ਕੋਸਬ ਅਤੇ ਚੰਦਾ ਦੋ ਔਰਤਾਂ ਸਨ ਜਿਹੜੀਆਂ ਕਿ ਖੁਫੀਆ ਮਹਿਕਮੇ ਦੀਆਂ ਮੁਖੀ ਸਨ। ਵੱਡੇ ਵੱਡੇ ਜਰਨੈਲਾਂ ਨੂੰ ਵੀ ਉਹ ਆਪਣੀਆਂ ਚਾਲਬਾਜ਼ੀਆਂ ਨਾਲ ਹਰਾ ਦਿੰਦੀਆਂ ਸਨ ਜਾਂ ਉਹਨਾਂ ਦੇ ਭੇਤ ਮਹਾਰਾਜਾ ਰਣਜੀਤ ਸਿੰਘ ਕੋਲੇ ਪਹੁੰਚਾ ਦਿੰਦੀਆਂ ਸਨ। ਇਸੇ ਤਰ੍ਹਾਂ ਇੱਕ ਸਰਦਾਰਨੀ ਪ੍ਰੇਮ ਕੌਰ ਸੀ, ਜਿਹੜੀ ਕਿ ਹਸਪਤਾਲ ਮਹਿਕਮਾ, ਮੈਡੀਕਲ ਮਹਿਕਮਾ, ਵੈਦ ਮਹਿਕਮਾ, ਕੁਛ ਵੀ ਕਹਿ ਲਓ, ਇਲਾਜ ਕਰਨ ਵਾਲਾ ਜਿਹੜਾ ਮਹਿਕਮਾ, ਦਵਾ ਦਾਰੂ ਦਾ ਮਹਿਕਮਾ, ਉਹਦੀ ਮੁਖੀ ਸੀ ਬੀਬੀ ਪ੍ਰੇਮ ਕੌਰ। ਅਤੇ ਇਹ ਜਿਹੜੇ ਇੰਨੇ ਫੱਟ ਵਗੈਰਾ ਲੱਗਦੇ ਸੀ, ਜ਼ਖਮੀ ਹੁੰਦੇ ਸੀ, ਬਿਮਾਰੀਆਂ ਆਉਂਦੇ ਸੀ ਫੌਜੀ ਭਾਈ, ਅਤੇ ਉਹਨਾਂ ਦਾ ਇਲਾਜ ਵਾਸਤੇ ਵੀ ਵੱਡੇ ਵੱਡੇ ਅਹੁਦਿਆਂ ਵਾਲੇ ਸਿੱਖ ਭੈਣ ਭਾਈ ਮਹਾਰਾਜੇ ਨੇ ਰੱਖੇ ਹੋਏ ਸੀ। ਇਹ ਰਾਜ ਤਾਂ ਹੀ ਐਡਾ ਵੱਡਾ ਚੱਲਦਾ ਅਤੇ ਕਾਮਯਾਬ ਹੁੰਦਾ, ਅਤੇ ਨਹੀਂ ਤਾਂ ਸਾਰੇ ਦੇ ਸਾਰੇ ਆਪਾਂ ਝਟਪਟ ਫੇਲ ਹੋ ਜਾਂਦੇ ਹਾਂ, ਜੇ ਵੱਡੀ ਟੀਮ ਏਕਤਾ ਦੇ ਸੂਤਰ ਵਿੱਚ ਪਰੋਈ ਹੋਈ, ਆਪਣੇ ਲੀਡਰ ਪ੍ਰਤੀ ਵਫਾਦਾਰ ਜੇ ਨਾ ਹੋਵੇ ਤਾਂ। ਅੱਜ ਦੀ ਹਾਲਾਤ ਨੂੰ ਆਪ ਦੇਖ ਸਕਦੇ ਹਾਂ ਕਿ ਅੱਜ ਸਾਡੇ ਸਾਹਮਣੇ ਅਕਾਲੀ ਦਲ ਦਾ ਕੀ ਹਾਲ ਹੋਇਆ ਅਤੇ ਸ਼੍ਰੋਮਣੀ ਕਮੇਟੀ ਦਾ ਕੀ ਹਾਲ ਹੋਇਆ, ਅਤੇ ਹੋਰ ਜਿਹੜੀਆਂ ਵੱਡੀਆਂ ਵੱਡੀਆਂ ਪਾਰਟੀਆਂ ਜਥੇਬੰਦੀਆਂ ਨੇ, ਡਿਸਪਲਿਨ ਤੋਂ ਬਿਨਾਂ ਉਹ ਸਾਰੀਆਂ ਫੇਲ ਹੋ ਜਾਂਦੀਆਂ ਨੇ। ਆਪਾਂ ਨੇ ਧਿਆਨ ਰੱਖਣਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਵੱਡੇ ਵੱਡੇ ਕਾਰਨਾਮੇ ਕੀਤੇ ਸੀ, ਅਤੇ ਉਹਨੂੰ ਸਟੇਜਾਂ 'ਤੇ ਨਿੰਦਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰ ਲਓ ਕਿ ਅਸੀਂ ਸਮਾਜ ਵਾਸਤੇ, ਪੰਥ ਵਾਸਤੇ ਕੀ ਕੀਤਾ। ਕੋਈ ਸਾਡੇ ਵਿੱਚ ਯੋਗਤਾ ਹੈ ਕਿ ਅਸੀਂ ਕੁਝ ਪੰਥ ਨੂੰ ਲੈ ਕੇ ਦਿੱਤਾ ਹੋਵੇ, ਕੁਝ ਪੰਥ ਦਾ ਅਸੀਂ ਕੋਈ ਸੰਵਾਰਿਆ ਹੋਵੇ, ਅਸੀਂ ਕੋਈ ਸੋਹਣੀ ਚੰਗੀ ਟੀਮ ਖੜ੍ਹੀ ਕਰੀ ਹੋਵੇ?
ਜਿਹੜੇ ਦੇ ਨਾਲ ਸਾਡੇ ਸਮਾਜ ਦਾ ਕੁਝ ਨਾ ਕੁਝ ਸੁਧਾਰ ਹੋ ਸਕਦਾ ਹੋਵੇ। ਕਦੀ ਆਪਣੇ ਅੰਦਰ ਵੀ ਝਾਤੀ ਜ਼ਰੂਰ ਮਾਰ ਲਿਆ ਕਰੋ। ਇਤਨੇ ਕੁ ਬਚਨ ਪ੍ਰਵਾਨ ਕਰਨੇ, ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।